ਇੱਕ ਹੁੰਦੇ ਸੜਕ ਦੇ ਵਿੱਚ ਟੋਏ, ਇਹ ਟੋਇਆਂ ਵਿੱਚ ਸੜਕ ਹੈ।
ਸਾਡੇ ਵੱਡੇ ਕੀ, ਅਸੀਂ ਬੁੱਢੇ ਹੋ ਗਏ, ਹਾਲ ਹੀ ਆ ਹੀ ਰਿਹਾ, ਬਹੁਤ ਮੰਦੇ ਹਾਲ ਰਿਹਾ ਜੀ। ਮੈਂ ਤਾਂ ਸਾਡੇ ਜੰਮਣ ਤੋਂ ਪਹਿਲਾਂ ਦੇ ਹਾਲ ਚੱਲਣ ਡਿਆ।
ਮੈਂ ਜਦੋਂ ਦਾ ਜੰਮਿਆ ਨਾ, ਮੈਂ ਗੁਰੂ ਨਾਨਕ ਸਕੂਲ ਪੜ੍ਹਦਾ ਸੀ ਤੇ ਉਦੋਂ ਦਾ ਇਹੀ ਮੰਦਾ ਹਾਲ ਏ।
ਸੜਕ ਬਣੀ ਨੂੰ ਕਿਤੇ ਵੇਖੀ ਕਿ ਤੁਸੀਂ ਬਣੀ?
ਇਹ ਜੀ ਮੇਰੇ ਜੰਮਣ ਤੋਂ ਪਹਿਲਾਂ ਹੀ ਕਿਤੇ ਬਣੀ।
ਜਿਹੜੇ ਆ ਬੀਬੀਆਂ ਸੁੱਥਣਾਂ ਟੰਗ ਤੇ ਜਾਂਦੀਆਂ ਨੇ, ਆਟੋ ਵਾਲੀਆਂ ਧੀਆਂ ਡਿੱਗਦੀਆਂ ਨੇ, ਇਹ ਤਾਂ ਸੁਖੀ ਹੋਣ ਦੀਆਂ, ਸਾਡੇ ਕੰਮ ਹੋਣ ਚਾਹੇ ਨਾ ਹੋਣ।
ਜੀ ਵਿਆਹ ਤੋਂ ਬਾਅਦ ਵੇਖੀ ਕਿਤੇ ਬਣੀ ਸੜਕ?
ਨਾ ਨਾ, ਐਵੇਂ ਵੇਖ ਲਿਆ ਜੂਵਾ ਕੀ ਵੀ ਜੇ ਆ।
ਜਿੰਨਾ ਵੀ ਤੁਸੀਂ ਮਾੜਾ ਕਹਿ ਲਓ ਨਾ, ਉਨਾ ਹੀ ਚੰਗਾ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਧਰ ਜਾਂਦੇ?
ਮੈਨੂੰ 24 ਸਾਲ।
ਦੁਲਚੀ ਕੇ ਜਾਂਦੇ ਨੂੰ?
ਹਾਂਜੀ।
ਤੇ ਇਹ ਸੜਕ ਇਹ ਕਦੀ ਦੇਖੀ ਬਣੀ?
ਕਦੀ ਨਹੀਂ ਦੇਖੀ।
ਕੱਲਾ ਆਹ ਰੋਡ ਹੀ ਨਹੀਂ, ਤੁਸੀਂ ਫਿਰੋਜ਼ਪੁਰ ਦਾ ਸਰਕਲ ਰੋਡ ਘੁੰਮ ਲਓ, ਸਾਰੇ ਮੇਨ ਰੋਡ ਹੀ ਇਹ ਆ।
ਇਹ ਬਾਦਲ ਦੇ ਮੁੰਡੇ ਦੇ ਹੱਥ ਦੀ ਪਰਾਂ ਪਰਾਂ ਸੜਕ ਬਣੀ।
ਅੱਕੇ ਪਏ ਜੇ ਪੂਰੇ।
ਹਾਂ, ਅੱਕੇ ਛੱਡ ਕੇ ਅਸੀਂ ਤੇ ਨਾ ਦੁਖੀ ਹੋਏ ਵੀ ਇਹ ਨਿਕਲ ਜਾਣ ਤਾਂ ਚੰਗਾ ਹੈ, ਤਸੀਫਾ ਦੇ ਬਾਦਲ ਵੱਡੇ ਰਾਜ 'ਚ। ਉਹਦਾ ਜਿੰਨੇ ਪੈਸਾ ਮੰਗਦਾ, ਪਿੰਡ ਦਾ ਵਿਕਾਸ ਵਧੀਆ ਕਰਦਾ ਸਾਂ।
ਤੁਸੀਂ ਆਪਦੀ ਸਰਕਾਰ ਨੂੰ ਕੋਸੀ ਜਾਂਦੇ ਜੇ?
ਅਸੀਂ ਜੀ ਆਪਦੀ ਸਰਕਾਰ ਨੂੰ, ਸਾਡੀ ਸਰਕਾਰ ਚੰਗੇ ਕੰਮ ਕਰਦੇ ਹੈ, ਆਪਦੀ ਸਰਕਾਰ ਨੂੰ ਬਦਨਾਮ ਕਿਉਂ ਕਰੀਏ?
ਸਤਿ ਸ਼੍ਰੀ ਅਕਾਲ ਜੀ, ਜੀਵੇ ਪੰਜਾਬ ਤੇ ਜੁੜੇ ਹੋ ਤੁਸੀਂ ਤੇ ਸੜਕਾਂ ਫਿਰੋਜ਼ਪੁਰ ਦੀਆਂ ਆਪਾਂ ਪਿਛਲੇ ਲੰਬੇ ਸਮੇਂ ਤੋਂ ਦਿਖਾ ਰਹੇ ਹਾਂ। ਇਹ ਇੱਕ ਹੋਰ ਸੜਕ ਹੈ ਜਿਹੜੀ ਫਿਰੋਜ਼ਪੁਰ ਦੇ ਦੇਵ ਸਮਾਜ ਕਾਲਜ ਤੋਂ ਅੱਗੇ ਦੁਲਚੀ ਕੇ ਪਿੰਡ ਨੂੰ ਜਾਂਦੀ ਹੈ, ਉਸ ਤੋਂ ਅੱਗੇ ਪੱਲਾ ਮੇਗਾ ਤੇ ਬਾਰਡਰ ਸਾਈਡ ਤੇ ਜਿਹੜੇ ਪਿੰਡ ਆ ਉਹਨਾਂ ਪਿੰਡਾਂ ਨੂੰ ਜਾਂਦੀ ਹੈ। ਪਰ ਇੱਧਰ ਦੋ ਵੱਡੀਆਂ ਸੰਸਥਾਵਾਂ ਵੀ ਨੇ। ਆ ਤੁਸੀਂ ਦੇਖੋ ਮੇਰੇ ਪਿੱਛੇ ਜਿਹੜੀ ਆ ਜ਼ਿਲ੍ਹਾ ਸਿੱਖਿਆ ਸੰਸਥਾਈ ਸਿਖਲਾਈ ਸੰਸਥਾ, ਜਿਹਨੂੰ ਕਿ ਡਾਈਟ ਕਹਿੰਦੇ ਆ, ਜਿੱਥੋਂ ETT ਕਰਕੇ ਲੋਕ ਟੀਚਰ ਬਣਦੇ ਆ ਤੇ ਟੀਚਰ ਜਿਹੜੇ ਆ ਗਾਂਹ ਜਾ ਕੇ ਬੱਚਿਆਂ ਨੂੰ ਸਿਖਾਉਂਦੇ ਆ ਕਿ ਸਮਾਜ ਆਪਾਂ ਕਿਵੇਂ ਸਿਰਜਣਾ ਹੈ। ਤਾਂ ਇਹ ਜਿਹੜੀ ਸਿਖਲਾਈ ਸੰਸਥਾ ਹੈ, ਇਹਦੇ ਬੂਹੇ ਅੱਗੇ ਹਾਲਾਤ ਦੇਖੋ ਤੁਸੀਂ, ਆਉਣ ਵਾਲੇ ਵੀ ਉੱਧਰੋਂ ਹੀ ਆ ਰਹੇ ਆ ਤੇ ਜਾਣ ਵਾਲੇ ਵੀ ਉੱਧਰੋਂ ਹੀ ਜਾ ਰਹੇ ਆ। ਘੋੜਾ ਰੇੜਾ ਲੈ ਕੇ ਬੰਦਾ ਇੱਟਾਂ, ਕਿਉਂਕਿ ਇੱਧਰ ਪੱਠੇ ਵੀ ਨੇ, ਉਹਦੀਆਂ ਇੱਟਾਂ ਡਿੱਗ ਰਹੀਆਂ ਤੇ ਹਾਲਾਤ ਤੁਸੀਂ ਦੇਖੋ ਕਿੰਨੇ ਮਾੜੇ ਆ। ਤੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਜਦੋਂ ਦੇ ਜੰਮੇ ਆ ਉਦੋਂ ਦਾ ਇਹੀ ਹਾਲਾਤ ਨੇ ਸੜਕ ਦੇ। ਬੇਟਾ, ਕਿਹੜਾ ਪਿੰਡ ਆ?
ਕੁਤਬੇ ਵਾਲਾ।
ਕਿੰਨਾ ਕੁ ਔਖਾ ਲੱਗਦਾ ਟੁੱਟੀ ਸੜਕ ਤੋਂ?
ਬਹੁਤ ਔਖਾ ਲੱਗਦਾ।
ਕਿੰਨਾ ਕੁ ਚਿਰ ਹੋ ਗਿਆ ਟੁੱਟੀ ਨੂੰ?
ਕਿੰਨਾ ਕੁ?
ਤੁਸੀਂ ਆਪਦੇ ਬਚਪਨ ਚ ਕਦੀ ਇਹਨੂੰ ਬਣੀ ਵੇਖਿਆ?
ਨਾ।
ਹਮੇਸ਼ਾ ਟੁੱਟੀ ਵੇਖੀ ਹੈ?
ਹਾਂਜੀ।
ਸੋ ਦੇਖੋ ਜਿਹੜਾ ਵੀ ਇੱਥੋਂ ਲੰਘਦਾ ਆ, ਬਾਬਾ ਜੀ ਬੜੀ ਮੁਸ਼ੱਕਤ ਨਾਲ ਆ ਰਹੇ ਜੇ, ਬੜੀ ਮਿਹਨਤ ਕਰ ਰਹੇ ਤੇ ਸੜਕ ਬੜੀ ਮਾੜੀ ਹੈ।
ਇਹ ਜੀ ਹੁਣ ਝਾੜੂ ਸਾਰਾ ਫਿਰ ਗਿਆ, ਕੁਛ ਨਹੀਂ ਬਣਨਾ ਜੀ। ਕੰਮ ਖਤਮ ਹੋ ਗਿਆ ਝਾੜੂ ਸਰਕਾਰ ਦਾ, ਇਹਦਾ ਬੇੜਾ ਗਰਕ ਗਿਆ ਜੀ।
ਇੱਧਰ ਖੇਤ ਇੱਧਰ ਆ?
ਆ ਖੇਤ ਜਮਾਂ ਰਾਤ ਦੇ ਲੰਘਦੇ ਜੀ।
ਅੱਛਾ ਜੀ।
ਹਾਂਜੀ।
ਤੇ ਰਾਤ ਦੇ ਦਿਨੇ ਜਦੋਂ ਲੰਘਦੇ ਹੋ, ਕੋਈ ਚੋਰਾਂ ਦਾ ਡਰ, ਕੋਈ ਖੱਡਿਆਂ ਦਾ ਡਰ, ਕਿੰਨੇ ਕੁ ਔਖੇ ਹੋ?
ਚੋਰ ਇਹਨੇ ਬਣਾਇਆ, ਜਿਹੜੇ ਪੜ੍ਹੇ ਲਿਖੇ ਨੌਕਰੀ ਦਿੰਦੇ ਨਹੀਂ, ਚੋਰ ਇਹਨੇ ਸਰਕਾਰ ਨੇ ਬਣਾਇਆ ਸਾਰਾ ਕੁਝ ਜੀ। ਸਹੀ ਗੱਲ ਹੈ ਜੀ।
ਬਹੁਤ ਔਖਾ ਹੈ ਭਾਜੀ, ਫਿਰੋਜ਼ਪੁਰ ਦਾ ਤਾਂ ਨਾ ਬਹੁਤ ਜ਼ਿਆਦਾ ਔਖਾ ਹੈ। ਕਾਫੀ ਸਾਲ ਹੀ ਹੋ ਗਿਆ, ਕਈ ਸਾਲਾਂ ਤੋਂ ਬਚਪਨ ਤੋਂ ਵੇਖਦੇ ਆਉਣੇ ਆ ਇੱਥੇ ਸਕੂਲ ਪੜ੍ਹਨ।
ਯਾਰ ਜਿਹੜਾ ਲੰਘਦਾ ਉਹ ਕਹਿੰਦਾ ਮੈਂ ਬਚਪਨ ਤੋਂ, ਵਾਕਈ ਇਹਨੂੰ 24 25 ਸਾਲ ਹੋ ਗਏ।
ਹਾਂਜੀ ਭਾਜੀ, 25 ਸਾਲ ਜ਼ਿਆਦਾ ਟਾਈਮ ਹੀ ਹੋ ਗਿਆ ਹੋਣਾ, ਬਟ ਸਾਡੀ ਜਿੰਨੀ ਕੋਈ ਏਜ ਹੈ ਉਹਨੇ ਸਾਰੇ ਸਾਲਾਂ ਤੋਂ ਲੈ ਕੇ ਜਦੋਂ ਪੜਨ ਜਾਂਦੇ ਛੋਟੇ ਛੋਟੇ ਹੁੰਦੇ ਸੀ, ਆਹੀ ਹਾਲ ਹੈ ਫਿਰੋਜ਼ਪੁਰ ਦਾ, ਆਹ ਸੜਕ ਦਾ ਖਾਸ ਕਰਕੇ।
ਸਰ, ਅੱਜ ਤੋਂ 15 16 ਸਾਲ ਪਹਿਲਾਂ ਜਦੋਂ ਸੁਖਪਾਲ ਸਿੰਘ ਨੰਨੂ ਜੀ ਬਣੇ ਸੀਗੇ ਮੰਤਰੀ, ਉਸ ਟਾਈਮ ਐਮਐਲਏ ਸਾਹਿਬ ਨੇ ਇੱਕ ਦੋ ਵਾਰੀ ਸੜਕ ਬਣਵਾਈ ਸੀ ਪਹਿਲਾਂ, ਤੇ ਹੁਣ ਘੱਟ ਤੋਂ ਘੱਟ 15-16 ਸਾਲ ਹੋ ਗਏ, ਜਦੋਂ ਵੀ ਇੱਥੋਂ ਲੰਘਦੇ ਟੱਪਦੇ ਬਾਰਿਸ਼ ਹੁੰਦੀ ਹੈ, ਸਿਰਫ ਇੱਥੇ ਇਹੀ ਹਾਲ ਹੁੰਦਾ ਜੀ। ਸਾਹਮਣੇ ਕਾਲਜ ਹੈ, ਵਿਚਾਰੀਆਂ ਬੱਚੀਆਂ ਆਉਂਦੀਆਂ, ਕੁੜੀਆਂ ਆਉਂਦੀਆਂ ਪੜ੍ਹਨ ਲਿਖਣ ਇੱਥੇ, ਤੇ ਉਹਨਾਂ ਦਾ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਇੱਥੇ। ਕਈ ਵਾਰ ਤਾਂ, ਅੱਜ ਤਾਂ ਚਲੋ ਬਾਰਿਸ਼ ਘੱਟ ਸੀ, ਨਹੀਂ ਤਾਂ ਪਾਣੀ ਐਡਾ ਐਡਾ ਗੋਡੇ ਗੋਡੇ ਜਿੱਡਾ ਹੋ ਜਾਂਦਾ ਜੀ, ਉਹਨਾਂ ਨੂੰ ਲੰਘਣ ਲੱਗਿਆਂ ਬਹੁਤ ਤਕਲੀਫ ਹੁੰਦੀ ਹੈ ਸਰ। ਤੇ ਸਰ, ਸਰਕਾਰ ਪਤਾ ਨਹੀਂ ਕਿੱਥੇ ਸੁੱਤੀ ਆ, ਤੇ ਸਰਕਾਰ ਨੂੰ ਚਾਹੀਦਾ ਹੈ ਜੀ ਸਾਡੀ ਵੀ ਮਾੜਾ ਮੋਟਾ ਸਾਡੇ ਫਿਰੋਜ਼ਪੁਰ ਦਾ ਵਿਕਾਸ ਤਾਂ ਕਰਨਾ ਬਣਦਾ ਹੈ ਜੀ। 15-16 ਸਾਲ ਹੋ ਗਏ ਜੀ, ਕਿਸੇ ਵੀ ਕੋਈ ਵੀ ਐਮਐਲਏ, ਆਪਣੇ ਸਰਦਾਰ ਪਰਮਿੰਦਰ ਸਿੰਘ ਪਿੰਕੀ ਜੀ ਬਣੇ ਆ, ਉਹਨਾਂ ਨੇ ਵੀ ਇਹ ਸੜਕ ਦਾ ਹੱਲ ਨਹੀਂ ਕਰਵਾਇਆ। ਹਾਲਾਂਕਿ
ਕੀ ਨਾਂ ਜੀ?
ਦਰਸ਼ਨ ਸਿੰਘ ਸਰਪੰਚ ਜੀ।
ਤੁਸੀਂ ਸਰਪੰਚ ਹੋ?
ਹਾਂਜੀ, ਪਿੰਡ ਆਲੇ ਵਾਲਾ ਪੱਲੇ ਤੋਂ ਅੱਗੇ ਜੀ।
ਨਾਲ ਦੁੱਧ ਦਾ ਕੰਮ ਕਰਦੇ?
ਦੁੱਧ ਦਾ ਕੰਮ ਕਰਨੇ ਆ।
ਤੇ ਸਰਪੰਚ ਬੜਾ ਜ਼ਿੰਮੇਵਾਰੀ ਅਹੁਦਾ ਹੁੰਦਾ ਹੈ, ਤੇ ਆਹ ਕੀ ਬਣਾਈ ਬੈਠੇ?
ਇਹ ਜੀ ਝਾੜੂ ਵਾਲੀ ਜਦੋਂ ਦੀ ਸਰਕਾਰ ਹੈ, ਇਹਨਾਂ ਨੇ ਪੁੱਛਿਆ ਹੀ ਕਿਸੇ ਨੂੰ ਨਹੀਂ ਇੱਥੇ, ਨਾ ਨਾ ਸੜਕਾਂ ਬਾਰੇ ਪੁੱਛਿਆ, ਨਾ ਨਾ ਕਿਸੇ ਕੰਮਾਂ ਬਾਰੇ ਪੁੱਛਿਆ ਹੈ। ਇਹ ਸਾਡੀਆਂ ਪਿਲਸਣਾਂ ਵੀ ਰੋਕ ਤੇ ਬੈਠੇ ਹੋਏ ਨੇ, ਵੋਟਾਂ ਲੈ ਕੇ।
ਤੁਸੀਂ ਮੌਜੂਦਾ ਸਰਪੰਚ ਹੋ?
ਮੌਜੂਦਾ ਜੀ। ਇਹ ਵੋਟਾਂ ਲੈ ਕੇ ਸਾਥੋਂ ਤੇ ਵਾਅਦੇ ਕਰਕੇ ਮੁੱਕਰ ਗਈ ਸਰਕਾਰ ਇਹ।
ਤੁਸੀਂ ਕਿਹੜੀ ਪਾਰਟੀ ਵੱਲੋਂ ਸਰਪੰਚ ਬਣੇ?
ਅਸੀਂ ਜੀ ਬਣੇ ਹੋਏ ਉਹ ਤਾਂ ਝਾੜੂ ਵਾਲੇ ਬਣੇ ਹੈ, ਪਰ ਇਹਨਾਂ ਨੇ ਜਿੰਨੇ ਕੀਤੇ ਝੂਠੇ ਸਾਡੇ ਨਾਲ ਵਾਅਦੇ ਸਾਰੇ ਕੀਤੇ ਨੇ।
ਤੁਸੀਂ ਆਪਦੀ ਸਰਕਾਰ ਨੂੰ ਕੋਸੀ ਜਾਂਦੇ ਜੇ?
ਅਸੀਂ ਜੀ ਆਪਦੀ ਸਰਕਾਰ ਨੂੰ, ਸਾਡੀ ਸਰਕਾਰ ਚੰਗੇ ਕੰਮ ਕਰਦੇ ਹੈ, ਆਪਦੀ ਸਰਕਾਰ ਨੂੰ ਬਦਨਾਮ ਕਿਉਂ ਕਰੀਏ? ਸਾਨੂੰ ਬੀਜੇਪੀ ਰਹੀਏ, ਅਕਾਲੀ ਰਹੇ ਨੇ, ਸਾਡੇ ਕੰਮ ਬਹੁਤ ਵਧੀਆ ਹੁੰਦੇ ਰਹੇ ਨੇ। ਉਹਦਾ ਹੀ ਮੈਂ ਸਰਪੰਚੀ 5 ਸਾਲ ਕੀਤੀ ਸੀ।
ਅੱਛਾ ਜੀ।
ਬਾਦਲ ਵੱਡੇ ਰਾਜ 'ਚ। ਉਹਦਾ ਜਿੰਨੇ ਪੈਸਾ ਮੰਗਦਾ, ਪਿੰਡ ਦਾ ਵਿਕਾਸ ਵਧੀਆ ਕਰਦਾ ਸਾਂ। ਹੁਣ ਜਦੋਂ ਦੀ ਇਹ ਸਰਕਾਰ ਆਈ ਹੈ, ਉੱਥੇ ਮੇਰੇ ਸਿਵੇ ਪੈਣ, ਉੱਥੇ ਬੰਦਾ ਮਰਨ ਤਾਂ ਸੜਨ ਤਾਂ ਕੀ ਜਾਣ, ਉੱਥੇ ਬੰਦਾ ਪਹਿਲੇ ਮਰ ਜਾਂਦਾ ਸੱਪਾਂ ਨਾਲ ਹੀ।
ਅੱਛਾ ਅੱਛਾ।
ਤੇ ਇਹਨਾਂ ਦੇ ਸਾਨੂੰ ਪੈਸਾ ਨਹੀਂ ਦਿੱਤਾ ਸਰਕਾਰ ਇਸ ਨੇ ਕੋਈ ਵੀ।
ਬੜੀ ਮਾੜੇ ਹਾਲਾਤ ਨੇ, ਤੁਸੀਂ ਤਾਂ ਨਰਕ ਚੋਂ ਲੰਘਦੇ ਹੋ।
ਨਰਕ 'ਚ ਅਸੀਂ ਜੀ ਰੋਜ਼ ਨਰਕ 'ਚ ਲੰਘਦੇ ਹਾਂ। ਸਾਡਾ 50 ਕਿਲੋ, 60 ਕਿਲੋ ਤੀਜੇ ਚੌਥੇ ਡੰਗ ਦੁੱਧ ਡੁੱਲਦਾ ਇੱਥੇ ਮੀਂਹ 'ਚ।
ਅੱਛਾ, ਦੁੱਧ ਡੁੱਲ ਜਾਂਦਾ?
ਡੁੱਲ ਜਾਂਦਾ ਇੱਥੇ, ਜਦੋਂ ਪਤਾ ਨਹੀਂ ਲੱਗਦਾ ਇੱਟਾਂ ਵੱਟੇ ਕਿੰਨੇ ਨੇ ਅੱਗੇ। ਤੇ ਬੰਦੇ ਤੋਂ ਨਹੀਂ ਸੰਭਲਿਆ ਜਾਂਦਾ ਜੀ। ਤੇ ਸਾਨੂੰ ਇਹ ਸਰਕਾਰ ਬਾਰੇ ਕੋਈ ਤੁਸੀਂ ਜਾਣਕਾਰੀ ਅੱਗੇ ਲੰਮੀ ਪਹੁੰਚਾਓ ਤੇ ਇਹਨਾਂ ਨੂੰ ਕੋਈ ਸੜਕ ਦਾ ਪਤਾ ਲੱਗੇ।
ਸੜਕ ਤੁਹਾਡੇ ਹਿਸਾਬ ਨਾਲ ਕਿੰਨੇ ਸਾਲ ਟੁੱਟੀ ਤੁਸੀਂ ਵੇਂਦੇ ਪਏ ਜੇ?
ਇਹਨੂੰ 10 ਸਾਲ ਪੂਰੇ ਹੋ ਚੱਲੇ ਨੇ ਜੀ, ਤੇ 5 ਸਾਲ ਤਾਂ ਪਹਿਲਾਂ ਲੰਘ ਗਏ ਪਿੰਕੀ ਦੇ ਰਾਜ 'ਚ, ਉਹਦਾ ਨਹੀਂ ਬਣੀ, ਤੇ ਪੰਜ ਜਾਂ ਫਿਰ ਚੱਲੇ ਨੇ ਹੁਣ ਝਾੜੂ ਵਾਲੇ ਦੇ। ਤੇ ਇਹਨਾਂ ਆਖਿਆ ਅਸੀਂ ਪੈਸਾ ਦੇ ਕੇ ਅਸੀਂ ਆ ਰੈਡੀਮੇਡ ਕੰਮ ਕਰਦੇ ਹਾਂ, ਤੇ ਪਰ ਰੈਡੀਮੇਡ ਹੋਣੇ ਕਿਨੇ, ਆਹ ਵੀ ਰੈਡੀਮੇਡ ਹੋ ਗਏ ਨੇ।
ਆਪ ਹੀ ਰਹਿਣੇ। ਸੋ ਮਿਹਰਬਾਨੀ ਜੀ ਸਰਪੰਚ ਸਾਹਿਬ, ਮੌਜੂਦਾ ਸਰਪੰਚ ਸੀਗੇ। ਕਿਹੜਾ ਪਿੰਡ ਦੱਸਿਆ ਸੀ?
ਪਿੰਡ ਆਲੇ ਵਾਲਾ, ਪਿੰਡ ਪਿਛਾੜੀਆਂ, ਪਿੰਡ ਆਲੇ ਵਾਲੇ ਦੇ ਕੋਲ ਮੇਰਾ ਪਿੰਡ ਹੈ ਜੀ, ਬਾਰਡਰ ਦੇ ਤਾਰ ਦੇ ਨਾਲ।
ਅੱਕੇ ਪੈ ਜੇ ਪੂਰੇ।
ਹਾਂ, ਅੱਕੇ ਛੱਡ ਕੇ ਅਸੀਂ ਤੇ ਨਾ ਦੁਖੀ ਹੋਏ ਵੀ ਇਹ ਨਿਕਲ ਜਾਣ ਤਾਂ ਚੰਗਾ ਹੈ, ਤੇ ਅਸਤੀਫਾ ਦੇ ਦੇਣ, ਬੀਜੇਪੀ ਨੂੰ ਦੇ ਦੇਣ, ਇਹ ਸੜਕਾਂ ਜੋ ਸੁੱਤਰ ਹੋ ਜਾਂਦੀਆਂ।
ਜੇ ਹੋਰ ਕੋਈ ਆ ਜੇ ਪਾਰਟੀ ਤੇ ਤੁਹਾਨੂੰ ਸਰਪੰਚ ਮੌਜੂਦਾ ਜੇ ਤੁਹਾਨੂੰ ਗ੍ਰਾਂਟ ਮਿਲ ਜੇ?
ਕੋਈ ਗ੍ਰਾਂਟ ਸਾਨੂੰ ਨਾ ਮਿਲੇ, ਪਰ ਉਹ ਸਰਕਾਰ ਸਾਡੇ ਸੜਕਾਂ ਤੇ ਦੁਨੀਆ ਦੇ ਕੰਮ ਕਰੇ, ਸਾਨੂੰ ਕੋਈ ਪਰਵਾਹ ਨਹੀਂ। ਦੁਨੀਆ ਦੇ ਕੰਮ ਹੋਣ ਦੇ, ਸੜਕਾਂ ਦੇ ਕੰਮ ਹੋਣ ਦੇ, ਮੇਨ ਲੋਕ ਲੰਘਣ ਵਾਲੇ ਸੌਖੇ ਹੋਣ ਦੇ, ਜਿਹੜੇ ਆ ਬੀਬੀਆਂ ਸੁੱਥਣਾਂ ਟੰਗ ਤੇ ਜਾਂਦੀਆਂ ਨੇ, ਆਟੋ ਵਾਲੀਆਂ ਧੀਆਂ ਡਿੱਗਦੀਆਂ ਨੇ, ਇਹ ਤਾਂ ਸੁਖੀ ਹੋਣ ਦੀਆਂ। ਸਾਡੇ ਕੰਮ ਹੋਣ ਚਾਹੇ ਨਾ ਹੋਣ, ਅਸੀਂ ਕਿੱਲਾ ਵੇਚ ਕੇ ਵੀ ਸਰਕਾਰ ਤੋਂ ਬਣਾ ਲਾਂਦੇ ਦੂਜੇ ਕੰਮ ਤਾਂ।
ਵਾਹ ਜੀ ਵਾਹ, ਬਹੁਤ ਦੁਖੀ ਨੇ ਲੋਕ। ਤੁਸੀਂ ਦੇਖੋ, ਕਹਿੰਦੇ ਬਚਪਨ ਤੋਂ ਹੀ ਅਸੀਂ ਇੱਥੋਂ ਲੰਘਦੇ ਆ ਰਹੇ ਹਾਂ ਤੇ ਬਚਪਨ ਤੋਂ ਇਹੀ ਹਾਲਾਤ ਨੇ। ਹਾਂਜੀ ਵੀਰ, ਕੀ ਹਾਲ ਚਾਲ ਆ?
ਬਹੁਤ ਮਾੜੇ ਹਾਲ ਨੇ।
ਕਿਹੜਾ ਪਿੰਡ ਹੈ?
ਕੰਬੋਜ ਨਗਰ।
ਅੱਛਾ।
ਹਾਂਜੀ।
ਇੱਧਰ ਨੂੰ ਜਾਂਦੇ ਹੋ ਕੰਮਾਂ ਕਾਰਾਂ ਨੂੰ?
ਏਸੀ ਦਾ ਕੰਮ ਆ, ਵੇਖੋ ਪੈਰਾਂ ਦਾ ਕੀ ਹਾਲ ਹੋਇਆ ਪਿਆ, ਬਹੁਤ ਮੰਦੇ ਹਾਲ ਨੇ।
ਡਿੱਗਦੇ ਲੋਕ ਦੇਖੇ ਤੁਸੀਂ?
ਆਹ ਰਾਤੀ ਵੇਖੇ ਨੇ, ਅਸੀਂ ਹੁਣ ਮਸਾਂ ਬਚੇ ਆ।
ਹਾਂਜੀ, ਆਹ ਵੇਖੋ ਅੰਕਲ ਜੀ ਨੇ ਦੁੱਧ ਤੇ ਬਜ਼ੁਰਗ ਨੇ, ਕੀ ਹਾਲ ਬਣਿਆ ਪਿਆ। ਬਹੁਤ ਮਾੜੇ ਹਾਲ ਨੇ। ਸਰਕਾਰਾਂ ਨੂੰ ਥੋੜਾ ਜਿਹਾ ਰੋਡ ਵੱਲੇ ਵੀ ਧਿਆਨ ਦੇਣਾ ਚਾਹੀਦਾ, ਥੋੜਾ ਜਿਹਾ ਰੋਡ ਆ ਸੜਕਾਂ ਵੱਲੇ ਵੀ ਧਿਆਨ ਦਿਓ। ਸਾਰੇ ਫਿਰੋਜ਼ਪੁਰ ਦਾ ਹੀ ਇਹ ਹਾਲ ਹੈ।
ਸਾਰੇ ਫਿਰੋਜ਼ਪੁਰ ਦਾ ਪਾਸੇ, ਸਾਰੇ ਪਾਸੇ ਹੀ ਹਾਂਜੀ।
ਕੱਲਾ ਕੱਲਾ ਆਹ ਰੋਡ ਹੀ ਨਹੀਂ, ਤੁਸੀਂ ਫਿਰੋਜ਼ਪੁਰ ਦਾ ਸਰਕਲ ਰੋਡ ਘੁੰਮ ਲਓ, ਸਾਰੇ ਮੇਨ ਰੋਡ ਹੀ ਇਹ ਹਾਲ ਹੈ।
ਜਿਹੜਾ ਵੀ ਪਾਸੇ ਫਿਰੋਜ਼ਪੁਰੋਂ ਨਿਕਲੀਏ, ਸਾਰੇ ਟੁੱਟੇ।
ਸਾਰਾ ਜ਼ੀਰੋ ਜ਼ੀਰੋ ਆ ਰੋਡ ਤੇ ਮੁਤਾਬਕ ਸੜਕ ਸਾਰੀ ਜ਼ੀਰੋ ਆ, ਜਿੱਧਰ ਮਰਜ਼ੀ ਚਲੇ ਜਾਓ।
ਜ਼ੀਰੋ ਆ। ਹਾਂਜੀ, ਕਿਹੜਾ ਪਿੰਡ ਹੈ ਜੀ?
ਪਿੰਡ ਰਖੜੀ ਖੁਸ਼ਹਾਲ ਸਿੰਘ ਵਾਲਾ। 65 ਸਾਲ ਹੋ ਗਏ ਮੈਨੂੰ ਉਮਰ ਮੇਰੀ ਨੂੰ। 65 ਸਾਲ ਵਿੱਚ ਮੈਂ ਟੋਟਾ ਹੀ ਵੇਖਿਆ ਜਿਵੇਂ ਕੁੜੀ ਹਵਾ ਵਾਲ ਖਿਲਰੇ ਹੁੰਦੇ ਨੇ। ਤੇ ਕੋਈ ਇਹਨਾਂ ਦਾ ਪੁੱਛ ਪਾਛ ਨਹੀਂਗਾ। ਕੋਈ ਕਰੋ ਗਵਰਨਮੈਂਟ ਨੂੰ ਮਾੜਾ ਮੋਟਾ ਵੀ ਇਹ ਕਰੋ।
ਤੁਸੀਂ ਆਪਦੀ ਉਮਰ 'ਚ ਇਹ ਸੜਕ ਕਦੀ ਬਣੀ ਵੇਖੀ?
ਨਹੀਂ ਜੀ ਨਹੀਂ, ਆਹ ਤਾਂ ਟੋਟਾ ਵੇਖਿਆ ਨਹੀਂ ਨਾ, ਬਾਕੀ ਕੁਛ ਨਹੀਂਗਾ। ਇਹ ਬਾਦਲ ਦੇ ਮੁੰਡੇ ਦੇ ਹੱਥ ਦੀ ਪਰਾਂ ਪਰਾਂ ਸੜਕ ਬਣੀ। ਉਸ ਤੋਂ ਬਾਅਦ ਕੋਈ ਨਹੀਂ ਆਇਆ ਇਹੋ ਜਿਹਾ।
ਦੋ ਤਿੰਨ ਜਣੇ ਆਏ, ਬਾਦਲ ਨੂੰ ਬੜਾ ਚੇਤੇ ਕਰਦੇ।
ਨਹੀਂ ਜੀ, ਜਿਹੜਾ ਉਹਨੇ ਕੰਮ ਕੀਤਾ ਉਹ ਕਵਾਂਗੇ। ਬਾਦਲ ਦੇ ਹੱਥ ਦੀਆਂ ਸੜਕਾਂ ਬਣੀਆਂ ਪੰਜਾਬ ਦੀਆਂ। ਉਸ ਤੋਂ ਬਾਅਦ ਅੱਜ ਆਮ ਪਾਰਟੀ ਆ ਗਈ, ਕਾਂਗਰਸ ਆ ਗਈ, ਕਿਸੇ ਨੇ ਕੁਛ ਨਹੀਂ ਕੀਤਾ। ਔਰ ਧੰਨਵਾਦ ਕਰਨੇ ਕਿ ਕਰਾਓ ਕਹੋ।
ਕੋਈ ਗੱਲ ਨਹੀਂ। ਹਾਂਜੀ ਬਾਬਾ ਜੀ, ਤੁਸੀਂ ਸਵਾਰੀਆਂ ਢੋਂਦੇ ਹੋ, ਕਿਵੇਂ?
ਸਾਡੀ ਤਾਂ ਜੀ ਦੂਜੇ ਦਿਨ ਕਿਸੇ ਨਾ ਕਿਸੇ ਖੱਡੇ 'ਚ ਡਿੱਗ ਕੇ ਪਲਟੀ ਰਹਿੰਦੀ, ਸਵਾਰੀਆਂ ਨੂੰ ਸੱਟਾਂ ਲੱਗਦੀਆਂ, ਸਾਨੂੰ ਲੱਗਦੀਆਂ, ਗੱਡੀਆਂ ਟੁੱਟਦੀਆਂ। ਵੇਖੋ ਕਿਵੇਂ ਛੱਪੜ ਬਣੇ ਪਏ। ਪੂਰੇ ਸ਼ਹਿਰ ਦੀ ਦਸ਼ਾ ਇੰਨੀ ਗੰਦੀ ਹੈ ਨਾ, ਇੱਥੋਂ ਦਾ ਜੋ ਐਮਐਲਏ ਜਿੱਤ ਕੇ ਗਿਆ ਨਾ, ਉਹਨੇ ਆਣ ਕੇ ਲੋਕਾਂ ਦਾ ਸ਼ੁਕਰੀਆ ਦਾ ਧੰਨਵਾਦ ਵੀ ਨਹੀਂ ਕੀਤਾ। ਸੜਕਾਂ ਦਾ ਕੀ ਵੇਖਣੀ ਹੈ, ਇੰਨੀ ਦਸ਼ਾ ਮਾੜੀ ਇੱਥੋਂ ਦੀ।
ਬਹੁਤ ਮਾੜੇ ਹਾਲਾਤ ਨੇ, ਸਾਰੇ ਪਰੇਸ਼ਾਨ ਨੇ। ਤੁਸੀਂ ਕਿਹੜਾ ਪਿੰਡ ਹੈ ਜੀ ਆਪਣਾ?
दिल्ली से आए हम तो।
दिल्ली से आए। कैसा लगा फिर पंजाब देख के?
पंजाब यहाँ तो हालत ख़राब है सर रोडों की।
क्या काम करते हैं आप?
मैं तो प्राइवेट करता हूँ वहाँ पे।
प्राइवेट करता तो ये सड़कें कैसी, ठीक है?
हाँ जी। ठीक नहीं है, ये तो बहुत गंदा हालात है यहाँ पे तो।
बहुत गंदा।
पंजाब के नाम से ऐसा मतलब वो सोचा नहीं था।
पंजाब तो आस नहीं थी।
हाँ जी, बिल्कुल।
तो दिल्ली मॉडल नहीं लगता ये? नहीं, दिल्ली मॉडल नहीं है ये?
नहीं, ना ना, दिल्ली मॉडल नहीं।
ਸੋ ਦਿੱਲੀ ਤੋਂ ਆਏ ਲੋਕ ਆ, ਉਹ ਵੀ ਦੇਖ ਕੇ ਹੱਸਦੇ ਆ ਕਿ ਇਹ ਲੋਕ ਲੰਘਦੇ ਕਿਵੇਂ ਆ, ਕਿੰਨੇ ਕੁ ਪਰੇਸ਼ਾਨ ਨੇ। ਜਿਹੜਾ ਵੀ ਲੰਘਦਾ ਉਹੀ ਦੁਖੀ ਆ। ਅੱਗੇ ਜਾ ਕੇ ਸ਼ਹਿਰ ਦੇ ਲੋਕਾਂ ਨੂੰ ਵੀ ਪੁੱਛਦੇ ਆ ਕਿ ਇਹ ਸੜਕ ਨੂੰ ਕਦੋਂ ਕੁ ਬਣੀ ਦੇਖਿਆ ਸੀਗਾ। ਲੋਕੀ ਕਹਿੰਦੇ ਸਾਡੀਆਂ ਦਾੜੀਆਂ ਚਿੱਟੀਆਂ ਹੋ ਗਈਆਂ, ਅਸੀਂ ਛੋਟੇ ਸਕੂਲਾਂ 'ਚ ਪੜ੍ਹਦੇ ਸੀ, ਨਰਸਰੀ ਐਲਕੇਜੀ 'ਚ ਪੜ੍ਹਦੇ ਸੀ ਤੇ ਹੁਣ ਸਾਡੇ ਪੋਤਰੇ ਪੜ੍ਹਨ ਲੱਗੇ, ਪਰ ਅਸੀਂ ਇਹ ਸੜਕ ਕਦੀ ਬਣੀ ਨਹੀਂ ਦੇਖੀ। ਇਹ ਹਾਲਾਤ ਦੁਲਚੀ ਕੇ ਰੋਡ ਦੇ ਆ। ਸੋ ਸਰਕਾਰਾਂ ਨੂੰ ਸੋਚਣਾ ਚਾਹੀਦਾ ਆ। ਮੈਡਮ, ਰੋਜ਼ ਜਾਂਦੇ ਹੋ? ਕਿਹੜਾ ਕਿਹੜਾ ਸਕੂਲ ਆ?
ਦੁਲਚੀ ਕੇ।
ਅੱਛਾ ਜੀ, ਤੇ ਕਿਵੇਂ ਲੰਘਦੇ ਹੋ? ਡਿੱਗਦੇ ਡੁੱਗਦੇ ਨਹੀਂ ਕਦੀ?
ਡਿੱਗੇ, ਕਈ ਵਾਰੀ ਡਿੱਗੇ ਆ ਵੀਰ ਜੀ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਧਰ ਜਾਂਦੇ?
ਮੈਨੂੰ 24 ਸਾਲ।
ਦੁਲਚੀ ਕੇ ਜਾਂਦੇ ਨੂੰ?
ਹਾਂਜੀ।
ਤੇ ਇਹ ਸੜਕ ਇਹ ਕਦੀ ਦੇਖੀ ਬਣੀ?
ਕਦੀ ਨਹੀਂ ਦੇਖੀ।
24 ਸਾਲਾਂ ਦੇ ਵਿੱਚ ਕਦੀ ਨਹੀਂ ਦੇਖੀ?
ਇੱਕ ਵਾਰੀ ਬਣੀ ਸੀ, ਉਸ ਤੋਂ ਬਾਅਦ ਨਹੀਂ ਬਣੀਗੀ। 24 ਸਾਲਾਂ ਦੇ ਵਿੱਚ ਇੱਕ ਵਾਰੀ ਬਣੀ ਦੇਖੀ ਬਸ ਜੀ। ਇਹ ਤਾਂ ਅਸੀਂ ਤਾਂ ਕਈ ਵਾਰੀ ਧਰਨੇ ਲਾਏ, ਬੱਚਿਆਂ ਨੇ ਵੀ ਇੱਥੇ ਬਹੁਤ ਵਾਰੀ ਲਾਏ ਧਰਨੇ, ਪਰ ਕੁਛ ਨਹੀਂ, ਸੁਣਵਾਈ ਨਹੀਂ ਹੈਗੀ।
ਸੋ ਦੇਖੋ, ਸਾਰੇ ਪਰੇਸ਼ਾਨ ਨੇ, ਟੀਚਰ ਪਰੇਸ਼ਾਨ ਨੇ, ਇੱਥੋਂ ਦੇ ਲੰਘਣ ਵਾਲੇ ਕਿਸਾਨ ਪਰੇਸ਼ਾਨ ਨੇ, ਦੋਧੀ ਜਿਹੜੇ ਵਿਚਾਰੇ ਦੁੱਧ ਲੈ ਕੇ ਆਉਂਦੇ, ਉਹ ਕਹਿੰਦੇ ਸਾਡੇ ਡਰਮ ਇੱਥੇ ਮੂਧੇ ਹੋ ਜਾਂਦੇ ਆ, ਦੋਧੀ ਪਰੇਸ਼ਾਨ ਨੇ। ਸੋ ਅੱਗੇ ਜਾ ਕੇ ਆਪਾਂ ਸ਼ਹਿਰ ਦੇ ਲੋਕਾਂ ਨੂੰ, ਵਾਸੀਆਂ ਨਾਲ ਵੀ ਗੱਲ ਕਰਦੇ ਆ ਕਿ ਸ਼ਹਿਰ ਵਾਸੀ ਕੀ ਸੋਚਦੇ, ਕਿਉਂਕਿ ਇਸ ਤੋਂ ਅਗਲੇ ਬੰਨੇ ਤਾਂ ਜਿੱਧਰ ਕੈਮਰਾ ਹੈ, ਇਸ ਪਾਸੇ ਪਿੰਡ ਨੇ ਦੁਲਚੀ ਕੇ, ਪੱਲਾ ਮੇਗਾ ਜਾਂ ਹੋਰ ਪਿੰਡ ਆ, ਪਿਛਲੇ ਪਾਸੇ ਫਿਰੋਜ਼ਪੁਰ ਸ਼ਹਿਰ ਆ। ਸ਼ਹਿਰ ਦੇ ਲੋਕ ਵੀ ਬੜੇ ਪਰੇਸ਼ਾਨ ਆ ਤੇ ਆਪਾਂ ਕਰਦੇ ਗੱਲ ਉਹਨਾਂ ਲੋਕਾਂ ਦੇ ਨਾਲ ਵੀ।
ਹਾਂਜੀ, ਕੀ ਹਾਲਾਤ ਨੇ ਬਾਬਾ ਜੀ?
ਬੜੇ ਮਾੜੇ ਨੇ ਜੀ।
ਰੋਜ਼ ਜਾਂਦੇ ਹੋ?
ਹਾਂਜੀ, ਰੋਜ਼ ਬੱਚੇ ਲੈ ਕੇ ਜਾਂਦੇ, ਬੜੇ ਔਖੇ ਅਸੀਂ ਹੋਏ ਪਏ।
ਅੱਛਾ।
ਹਾਂਜੀ।
ਕਿੰਨੇ ਕੁ ਸਾਲ ਹੋ ਗਏ ਆ?
ਇਹ ਜੀ 6-7 ਮਹੀਨੇ ਹੋ ਗਏ ਨੇ ਬੱਚੇ ਲਾਇਆਂ ਨੂੰ।
ਅੱਛਾ।
ਹਾਂਜੀ, ਬੜਾ ਔਖਾ।
ਨਹੀਂ, ਸੜਕ ਬਣੀ ਨੂੰ ਕਿਤੇ ਵੇਖੀ ਕਿ ਤੁਸੀਂ ਬਣੀ?
ਇਹ ਜੀ ਮੇਰੇ ਜੰਮਣ ਤੋਂ ਪਹਿਲਾਂ ਹੀ ਕਿਤੇ ਬਣੀ ਹੈ।
ਅੱਛਾ, ਤੁਸੀਂ ਕਿੰਨੇ ਸਾਲਾਂ ਦੇ ਹੋ?
ਮੇਰੀ ਹੋਈ 60-65 ਸਾਲ ਦੀ ਉਮਰ ਹੋਈ।
ਤੁਸੀਂ ਆਪਦੀ ਉਮਰ 'ਚ ਨਹੀਂ ਵੇਖੀ?
ਨਹੀਂ ਜੀ।
ਸੋ ਦੇਖੋ ਤੁਸੀਂ, ਜਿਹੜੇ ਵੀ ਬੰਦੇ ਨੂੰ ਪੁੱਛੀਦਾ ਆ, ਉਹ ਇਹੀ ਗੱਲ ਕਹਿੰਦਾ ਹੈ ਕਿ ਇਹ ਸੜਕ ਜਿਹੜੀ ਆ ਪਿਛਲੇ ਲੰਮੇ ਸਮੇਂ ਤੋਂ, ਕਈ ਸਾਲਾਂ ਤੋਂ, 25-26 ਸਾਲ ਤੋਂ ਜਿਹੜੀ ਇਹ ਸੜਕ ਨਹੀਂ ਬਣੀ। ਮਾੜੇ ਹਾਲਾਤ ਆ, ਲੋਕ ਪਰੇਸ਼ਾਨੀ 'ਚ ਲੰਘਦੇ ਆ, ਲੋਕ ਡਿੱਗਦੇ ਆ, ਪਰ ਇਹ ਸੜਕ ਦਾ ਵਾਲੀ ਵਾਰਸ ਕੋਈ ਨਹੀਂ, ਇਸ ਸ਼ਹਿਰ ਦਾ ਵਾਲੀ ਵਾਰਸ ਕੋਈ ਨਹੀਂ ਹੈ। ਅਫਸਰ ਦਫ਼ਤਰਾਂ 'ਚੋਂ ਨਹੀਂ ਨਿਕਲਦੇ ਤਾਂ ਸਰਕਾਰਾਂ ਕੰਮ ਨਹੀਂ ਕਰਦੀਆਂ, ਗਰਾਂਟਾਂ ਆਉਂਦੀਆਂ ਨਹੀਂ ਆ, ਤਾਂ ਨਗਰ ਕੌਂਸਲ ਦੇ ਪ੍ਰਧਾਨ ਇਸ ਗੱਲ ਤੋਂ ਟਾਲਾ ਵੱਟ ਜਾਂਦੇ ਆ ਕਿ ਸਾਨੂੰ ਗ੍ਰਾਂਟ ਹੀ ਨਹੀਂ ਮਿਲੀ ਪਿਛਲੇ 3-4 ਸਾਲ ਤੋਂ, ਜਦੋਂ ਦੀ ਆ ਸਰਕਾਰ ਬਣੀ ਆ। ਸੋ ਦੇਖਣਾ ਹੋਊਗਾ ਪੈਸਾ ਕਿੱਥੋਂ ਆਉਂਦਾ, ਕਿਵੇਂ ਆ ਲੋਕਾਂ ਦੇ ਮਸਲੇ ਹੱਲ ਹੋਣਗੇ। ਆਫਟਰ ਆਲ ਲੋਕਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ ਹੈ।
ਕੁਲਵਿੰਦਰ ਸਿੰਘ।
ਕਿਹੜਾ ਪਿੰਡ ਹੈ ਤੁਹਾਡਾ?
ਕਮਾਲੇ ਵਾਲਾ।
ਤੇ ਇੱਧਰਲੇ ਪਾਸੇ ਅੱਗੇ ਆ?
ਹਾਂਜੀ, ਅੱਗੇ।
ਤੇ ਕਿੰਨੇ ਕੁ ਪਰੇਸ਼ਾਨ ਹੁੰਨੇ ਹੋ ਸੜਕ ਤੇ?
ਪਰੇਸ਼ਾਨ ਤੇ ਅਸੀਂ ਵੇਖ ਲਓ ਕਿੰਨੇ ਪਰੇਸ਼ਾਨ ਆ ਕਿ ਇੱਥੇ ਲੰਘਣਾ ਇੰਨਾ ਮਾੜਾ ਹਾਲਾਤ ਹੋਇਆ ਪਿਆ ਵੀ ਇੱਥੇ ਬੰਦੇ ਨੂੰ ਪਤਾ ਨਹੀਂ ਆਪ ਕਦੋਂ ਡਿੱਗਣਾ, ਮੋਟਰਸਾਈਕਲ ਸੰਭਲਣਾ ਕਿ ਆਪ ਬੰਦਾ ਡਿੱਗੇਗਾ ਪਾਣੀ ਦੇ ਵਿੱਚ।
ਤੁਹਾਡੀ ਉਮਰ ਕਿੰਨੀ ਹੈ?
ਉਮਰ ਹੋਣੀ 40-45 ਸਾਲ।
ਤੇ ਸੜਕ ਬਣੀ ਕਦੀ ਵੇਖੀ ਆਪਦੀ ਉਮਰ 'ਚ?
ਮੈਂ ਤਾਂ ਨਹੀਂ ਵੇਖੀ, ਜਦੋਂ ਵੇਖਿਆ ਤਾਂ ਇਹੋ ਹੀ ਹਾਲ ਹੈ, ਐਵੇਂ ਵੇਖਣ ਡਏ।
ਅੱਛਾ ਜੀ।
ਹੋਰ ਇੱਕ ਰਾਂ ਬਣਾਈ ਸੀ ਉਹਨਾਂ ਨੇ, ਪਤਾ ਨਹੀਂ ਆਪਦੇ ਕੋਲੋਂ ਪੈਸੇ ਇਕੱਠੇ ਕਰਕੇ ਲਾਏ ਸੀ, ਕੀ ਕੀਤਾ ਸੀ। ਉਸ ਤੋਂ ਬਾਅਦ ਇਹਦਾ ਤਾਂ ਆਹ ਇੱਥੋਂ ਤਾਂ ਕੁਛ ਨਹੀਂ ਬਣਿਆ ਇੱਥੇ ਨਾ।
ਮਾਤਾ, ਤੁਸੀਂ ਇੱਧਰ ਵਿਆਹੇ ਜੇ, ਸਹੁਰੇ ਇੱਧਰ?
ਦੁਲਚੀ ਕੇ ਵਿਆਹੀ ਹਾਂ।
ਆਹ ਦੁਲਚੀ ਕੇ ਗੱਲ ਕੀਤਾ ਹੈ?
ਹਾਂਜੀ।
ਦੁਲਚੀ ਕੇ। ਤੇ ਤੁਸੀਂ ਵਿਆਹ ਤੋਂ ਬਾਅਦ ਵੇਖੀ ਕਿਤੇ ਬਣੀ ਸੜਕ?
ਨਾ ਨਾ, ਐਵੇਂ ਵੇਖਦੇ ਆ ਜੂਵਾ ਕੀ ਵੀ ਜੇ ਆ।
ਅੱਛਾ, ਕਿੰਨੇ ਕੁ ਸਾਲ ਹੋ ਗਏ ਇਹਨੂੰ ਬਣੀ ਨੂੰ?
ਹੁਣ ਪਤਾ ਨਹੀਂ ਵੀਰੇ ਕਿੰਨੇ ਕੁ ਸਾਲ ਹੋ ਗਏ ਨੇ।
ਹੋ ਗਏ 20-25 ਸਾਲ ਦੇ ਉੱਤੇ ਹੋ ਗਏ।
ਕਿਵੇਂ ਜੀ?
ਮੈਂ ਜਵਾਨੀ ਤਾਂ ਬੁੱਢੇ ਹੋ ਗਏ ਆ ਤੇ ਸੜਕ ਅਜੇ ਨਹੀਂ ਬਣੀ।
ਜਵਾਨੀ ਤੋਂ ਬੁੱਢੇ, ਤੁਸੀਂ ਵੀ ਇਹੀ ਗੱਲ ਕਰ ਰਹੇ ਸੀ?
ਆਪਣਾ
ਨਹੀਂ, ਤੁਹਾਡੇ ਉਦੋਂ ਦਾੜੀ ਆਈ ਸੀ ਜਦੋਂ ਸੜਕ ਬਣੀ ਸੀ?
ਨਹੀਂ, ਮੇਰਾ ਉਹ ਤਾਂ ਮਾੜੀ ਮਾੜੀ ਸੀ।
ਮਾੜੀ ਮਾੜੀ, ਹੁਣ ਚਿੱਟੀ ਹੋ ਗਈ ਹੈ।
ਹੁਣ ਚਿੱਟੀ ਹੋ ਗਈ, ਵੇਖ ਲੈ।
ਸੜਕ ਨਹੀਂ ਬਣੀ?
ਨਾ।
ਤੁਸੀਂ ਦੇਖੋ, ਲੋਕ ਕਹਿੰਦੇ ਆ ਵੀ ਸਾਡੇ ਦਾੜੀ ਨਹੀਂ ਸੀ ਆਈ ਜਦੋਂ ਦੀ ਇਹ ਸੜਕ ਕਿਤੇ ਬਣੀ ਆ, ਤੇ ਹੁਣ ਦਾੜੀਆਂ ਚਿੱਟੀਆਂ ਹੋ ਗਈਆਂ, ਪੋਤਰਿਆਂ ਵਾਲੇ ਹੋ ਗਏ ਆ, ਤੇ ਸੜਕ ਅਜੇ ਤੱਕ ਨਹੀਂ ਬਣੀ। ਸੋ ਸਰਕਾਰਾਂ ਨੂੰ ਸੋਚਣਾ ਪਊਗਾ ਕਿ ਇਹਨਾਂ ਪਿੰਡਾਂ ਦੇ ਲੋਕਾਂ ਦਾ ਕਸੂਰ ਕੀ ਆ, ਵੋਟਾਂ ਇਹਨਾਂ ਨੇ ਵੀ ਪਾਈਆਂ। ਕਿਹੜਾ ਪਿੰਡ ਆ ਜੀ?
ਖੁਤਬੇ ਵਾਲਾ ਜੀ।
ਹਾਂਜੀ?
ਖੁਤਬੇ ਵਾਲਾ ਜੀ।
ਤੇ ਕੀ ਕਹਿੰਦੇ ਹੋ ਸੜਕ ਬਾਰੇ?
ਜਿੰਨਾ ਵੀ ਤੁਸੀਂ ਮਾੜਾ ਕਹਿ ਲਓ ਨਾ, ਓਨਾ ਹੀ ਚੰਗਾ, ਕਿਉਂਕਿ ਮੇਰੇ ਹਿਸਾਬ 'ਚ ਵਾਕਈ ਦਾੜੀ ਚਿੱਟੀ ਹੋਣ ਵਾਲੀ ਗੱਲ ਏ, ਇਹ ਨਹੀਂ ਬਣੀ। ਵੀ ਇਕੱਲੇ ਫਿਰੋਜ਼ਪੁਰ ਸ਼ਹਿਰ ਦੀ ਇਹ ਸੜਕ ਜਿਹੜੇ ਸਾਰੀ ਜਨਤਾ ਹੀ ਸੁੱਤੀ ਪਈ ਜਾਂ ਐਮਐਲਏ ਸੁੱਤੇ ਪਏ ਨੇ, ਬਸ ਇਹਦੇ ਬਾਰੇ ਕਿਸੇ ਨੂੰ ਕੋਈ ਖਿਆਲ ਨਹੀਂ ਹੈਗਾ।
ਸੋ ਦੁਲਚੀਕੇ ਰੋਡ ਦੇ ਉੱਤੇ ਆਪਾਂ ਮਾਰਕੀਟ ਦੇ ਵਿੱਚ ਖੜੇ ਹਾਂ। ਫਿਰੋਜ਼ਪੁਰ ਸ਼ਹਿਰ ਵਾਲੇ ਪਾਸੇ ਜਦੋਂ ਦੁਲਚੀਕੇ ਨੂੰ ਜਾਈਏ ਤੇ ਉਹ ਮਾਰਕੀਟ ਆ। ਇਹ ਲੋਕ ਕਿੰਨੇ ਕੁ ਪਰੇਸ਼ਾਨ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ, ਇਹ ਕੀ ਚੱਕਰ ਬਣਿਆ ਸੀ ਤੇਰੇ?
ਵੀਰੇ ਨਾ, ਪਹਿਲਾਂ ਸੜਕ ਤਾਂ ਕਾਫੀ ਜ਼ਿਆਦਾ ਖਰਾਬ ਏ। ਟੋਏ ਟਿੱਬੇ ਨੇ ਤੇ ਟਰਾਲੀ ਲੰਘੀ ਇੱਥੋਂ, ਉਹਦਾ ਰੋੜਾ ਵੱਜ ਕੇ ਇਹਦੇ ਨਾਲ ਵੱਜਾ ਤੇ ਸ਼ੀਸ਼ਾ ਮੇਰਾ ਸਾਰਾ ਟੁੱਟ ਗਿਆ।
ਅੱਛਾ।
ਤੇ ਉਹ ਸ਼ੀਸ਼ੇ ਦਾ ਕੱਚ ਇਹਦੇ 'ਚ ਪਿਆ ਵਾਲਾ ਆਹ ਗੱਟਾ ਭਰਿਆ ਪਿਆ।
ਅੱਛਾ।
ਆਹ ਵੇਖੋ।
ਪਹਿਲਾਂ ਤਾਂ ਇਹ ਟੁੱਟਾ ਸੀ ਆਹ ਵਾਲੀ ਦੁਕਾਨ ਦਾ, ਉਹ ਮੈਂ ਪਵਾ ਲਿਆ, ਸਰਦਾ ਨਹੀਂ ਸੀ, ਮੇਰਾ ਘੱਟਾ ਬਹੁਤ ਆਉਂਦਾ ਪਿਆ ਸੀ। ਫਿਰ ਮੁੜ ਕੇ ਇਹਦੇ ਤੇ ਮੇਰਾ ਮਨ ਖੱਟਾ ਹੋ ਗਿਆ ਵੀਰੇ ਕਿ ਮੇਰਾ ਜੀ ਨਹੀਂ ਕਰਦਾ ਹੁਣ ਪਵਾਉਣ ਨੂੰ। ਵਾਰ ਵਾਰ ਐਂ 30 40 40 ਹਜ਼ਾਰ ਰੁਪਏ ਕੌਣ ਲਾਵੇ?
ਸੜਕ ਟੁੱਟੀ ਕਰਕੇ ਰੋੜਾ ਬੁੜਕਿਆ ਤੇ ਉਹ ਤੁਹਾਡਾ ਸ਼ੀਸ਼ਾ ਟੁੱਟ ਗਿਆ?
ਸ਼ੀਸ਼ਾ ਟੁੱਟ ਗਿਆ, ਹਾਂਜੀ।
ਦੋ ਟੁੱਟ ਗਏ?
ਦੋ ਵਾਰੀ ਟੁੱਟ ਗਏ ਕੋਲ, ਉਹ ਵੀ 40,000 ਦਾ ਤੇ 30,000 ਦਾ ਸ਼ੀਸ਼ਾ।
ਅੱਛਾ।
ਮਾੜਾ ਬੰਦਾ ਕਿੱਥੋਂ ਲਵਾ ਸਕਦਾ?
ਤੇ ਸੜਕ ਕਦੋਂ?
ਅਜੇ ਕਿ ਮੈਂ ਟੈਕਸ ਵੀ ਭਰਦਾ, GST ਭਰਦਾ, ਸਾਰਾ ਕੁਝ ਹੀ।
ਅੱਛਾ, ਹਾਂ,
28% ਟੈਕਸ ਹੈ ਮੇਰਾ ਇਲੈਕਟ੍ਰੋਨਿਕ ਚੀਜ਼ ਦਾ, ਤੇ ਅੱਜ ਵੇਖ ਲਾ ਮੇਰੀ ਫਿਰ ਵੀ ਸੁਣਵਾਈ ਨਹੀਂ ਹੁੰਦੀ। ਮੈਂ ਤਾਂ ਫਿਰ ਵੀ ਕਮੇਟੀ ਘਰ ਇਹ ਕਹਿ ਕੇ ਆਇਆ ਸੀ, ਜੇ ਤੁਹਾਡੇ ਕੋਲ ਸੜਕ ਨਹੀਂ ਬਣਦੀ ਤਾਂ ਮੈਨੂੰ ਪਰਮਿਸ਼ਨ ਦਿੱਤੀ ਹੈ, ਮੈਂ ਬਣਵਾ ਲੈਣਾ ਆਪਦੇ ਕੋਲ।
ਅੱਛਾ,
ਠੀਕ ਹੈ ਨਾ?
ਹਾਂ।
ਉਹ ਕਹਿੰਦੇ ਤੁਹਾਡੇ ਤੇ ਪਰਚਾ ਹੋ ਜਾਏਗਾ।
ਆਜੋ ਆਪਾਂ ਸੜਕ ਤੇ ਕੋਲੇ ਚੱਲਦੇ ਹਾਂ। ਸੜਕ ਜਿਹੜੀ ਹੈ ਇਹ ਕਦੋਂ ਕਦੀ ਬਣੀ ਹੈ?
ਤੇ ਘੱਟੋ ਘੱਟ ਮੇਰੇ ਖਿਆਲ ਮੈਂ ਜਦੋਂ ਦਾ ਜੰਮਿਆ ਨਾ, ਮੈਂ ਗੁਰੂ ਨਾਨਕ ਸਕੂਲ ਪੜ੍ਹਦਾ ਸੀ, ਤੇ ਉਦੋਂ ਦਾ ਇਹੀ ਮੰਦਾ ਹਾਲ ਏ।
ਹਾਂ, ਅੱਛਾ,
ਤੇ ਨਾਲੇ ਸਿੱਖਿਆ ਕ੍ਰਾਂਤੀਕਾਰ ਕਹਿੰਦੇ ਪਏ ਆ, ਸਿੱਖਿਆ ਕ੍ਰਾਂਤੀ ਚਲਾਈ ਭਗਵੰਤ ਮਾਨ ਸਾਹਿਬ ਨੇ, ਤੇ ਆਹ ਪੋਲੀਟੈਕਨਿਕ ਕਾਲਜ ਏ ਆਹ ਵਾਲਾ, ਤੇ ਆਹ ਰੋੜਾਂ ਵਿੱਚੋਂ ਟੋਇਆਂ ਵਿੱਚੋਂ ਲੰਘ ਕੇ ਮਤਲਬ ਹਾਂ, ਸਿੱਖਿਆ ਕ੍ਰਾਂਤੀ ਜਾਂਦੀ ਏ।
ਹਾਂ, ਹਾਂ, ਸਿੱਖਿਆ ਕ੍ਰਾਂਤੀ ਉੱਥੇ ਜਾਂਦੀ ਹੈ।
ਇਹ ਕਿਹੜੇ ਮੂੰਹ ਨਾਲ ਕਹੇਗਾ ਸਿੱਖਿਆ ਕ੍ਰਾਂਤੀ ਦੇ ਬੋਰਡ ਲਾ ਤੇ ਚਲੋ ਠੀਕ ਏ, ਬਣ ਗਿਆ ਵਧੀਆ, ਪਰ ਵੇਖ ਜਦੋਂ ਜਾਂਦੇ ਨਾ ਸਾਰੇ ਬਸਤੇ ਭਿੱਜ ਜਾਂਦੇ, ਉਹਨਾਂ ਦੇ ਕਿਤਾਬਾਂ ਭਿੱਜ ਜਾਂਦੀਆਂ ਨੇ। ਮੈਂ ਕਹਿੰਦਾ ਬਾਹਲਾ ਹੀ ਬੁਰਾ ਹਾਲ ਯਾਰ ਉਹਨਾਂ ਦਾ।
ਬੜਾ ਔਖਾ ਜੀ, ਪਾਣੀ ਬਹੁਤ ਖੜ੍ਹ ਜਾਂਦਾ ਇੱਥੇ, ਮੀਂਹ ਆਵੇ ਬਹੁਤ ਪਾਣੀ ਖੜ੍ਹ ਜਾਂਦਾ।
ਨਿੱਕੇ ਬੱਚੇ ਡਿੱਗਦੇ ਜੀ, ਰੋੜੇ ਵੇਖੋ ਐਡੇ ਵੱਡੇ ਵੱਡੇ, ਠੀਕ ਹੈ ਸਾਹਿਬ ਬਹਾਦਰ, ਕੋਈ ਮੱਤ ਨਹੀਂ ਹੁੰਦੀ। ਮੈਂ ਰੇਹੜਾ ਚਲਾਉਣਾ ਜੀ, ਮੈਂ ਇੱਥੋਂ ਸੈਟਿੰਗ ਦਾ ਸਮਾਨ ਲੱਦਣਾ, ਮੇਰੀ ਰੋਟੀ ਉਹਦੇ ਨਾਲ ਚੱਲਦੀ ਏ। ਮੇਰੇ ਰੇਹੜੇ ਦਾ ਕਈ ਵਾਰੀ ਨੁਕਸਾਨ ਹੋਇਆ, ਪਰ ਮੈਂ ਭਗਵੰਤ ਮਾਨ ਨੂੰ ਇਹੋ ਹੀ ਕਹਾਂਗਾ, ਅਪੀਲ ਕਰਾਂਗਾ, ਸਰਦਾਰ ਸਾਹਿਬ ਵੀ ਸਾਡੇ ਗਰੀਬਾਂ ਦੀ ਮਦਦ ਕਰ ਦਿਓ। ਅਸੀਂ ਤੁਹਾਨੂੰ ਇਹਨੂੰ ਜੀ ਘੱਟ ਤੋਂ ਘੱਟ 30 ਸਾਲ ਹੋ ਗਏ, 30 ਸਾਲ ਹੋ ਗਏ ਮੈਨੂੰ ਵੇਖਦੇ।
ਕਿੰਨਾ ਕੁ ਚਿਰ ਹੋ ਗਿਆ ਸੜਕ ਟੁੱਟੀ ਨੂੰ?
ਵੀਰ ਜੀ, ਸਾਡੀ ਜਵਾਨੀ ਚਲੀ ਗਈ ਇਹ ਸੜਕ ਵੇਂਦਿਆਂ। ਇਹ ਪਾਣੀ ਇੱਥੇ 3-3 ਫੁੱਟ ਖਲੋਂਦਾ, ਸਾਡੇ ਘਰਾਂ 'ਚ ਵੜ ਜਾਂਦਾ। ਸਾਡਾ ਇੰਨਾ ਕੋਈ ਜੀਣਾ ਹਰਾਮ ਹੈ। ਸੀਵਰੇਜ ਦਾ ਗੰਦਾ ਪਾਣੀ ਸਾਨੂੰ ਮਿਕਸ ਹੋ ਕੇ ਟੂਟੀਆਂ 'ਚ ਵੀ ਆਉਂਦਾ ਜੇ। ਅਸੀਂ ਕਿਹੜੇ ਐਮਐਲਏ ਨੂੰ ਨਹੀਂ ਕਿਹਾ ਵੀ ਭਾਜੀ ਆਹ ਕੰਮ ਕਰਵਾਓ। ਜਿਹੜਾ ਆਉਂਦਾ, ਭਾਜੀ ਕੋਠੀ ਆ ਜਾਓ। ਕੋਈ ਕਹਿ ਦੇਗਾ ਭਾਜੀ ਸਾਡੇ ਕੋਲ ਬਜਟ ਨਹੀਂ ਹੈਗਾ। ਸਾਰਿਆਂ ਦੇ ਪੰਗੇ ਲੈ ਕੇ ਵੇਖਿਆ, ਭੁੱਲਰ ਸਾਹਿਬ ਦੇ ਮਗਰ ਹੀ ਵੋਟਾਂ ਪਾਈਆਂ, ਸਾਰਾ ਮਹੱਲਾ ਮਹੱਲਾ ਗਾਇਆ ਭਗਵੰਤ ਮਾਨ ਦੀ ਸਰਕਾਰ ਮਗਰ ਵੀ ਇਹ ਕੰਮ ਕਰਾਉਣਗੇ, ਪਰ ਇਹ ਤਾਂ ਅਗਲਿਆਂ ਨਾਲੋਂ ਵੀ ਗਏ ਗੁਜਰੇ ਹੋ ਗਏ।
ਬਣੀ ਕਦੋਂ ਕੁ ਦੀ ਹੈ ਸੜਕ ਜੇ?
ਇਹ ਵੀਰ ਜੀ ਬਣੀ ਅੱਜ ਤੋਂ ਕੋਈ 10 ਸਾਲ ਪਹਿਲਾਂ, ਕਿਉਂਕਿ ਇਹਦਾ ਲੇਵਲ ਨਹੀਂ ਹੈਗਾ, ਸੀਵਰੇਜ ਨਹੀਂ ਹੈਗਾ। ਜਿਹੜਾ ਸੀਵਰੇਜ ਹੈ ਕਾਲਜ ਦਾ, ਤੇ ਇੱਥੇ 4-5 ਘਰਾਂ ਦੇ ਪਰਚੇ ਵੀ ਹੋਏ ਨੇ, ਕਿਉਂਕਿ ਇਹ ਸੀਵਰੇਜ ਅਸੀਂ ਸੀਵਰੇਜ ਨਹੀਂ ਪਾ ਸਕਦੇ।
ਅੱਛਾ,
ਇਹ ਐਡਾ ਕਿ ਸੀਵਰੇਜ ਹੈ। ਤੇ ਤੁਸੀਂ ਏਰੀਆ ਵੇਖੋ ਵੱਡੇ ਵੀਰ ਜੀ ਕਿੱਡਾ ਵਾ, ਇਹ ਪ੍ਰਾਈਵੇਟ ਸੀਵਰੇਜ ਹੈ।
ਉਹ ਵੀ ਪੋਲੀਟੈਕਨਿਕ ਕਾਲਜ ਦਾ ਸੀਵਰੇਜ ਏ।
ਅੱਛਾ ਅੱਛਾ,
ਤੇ ਹੁਣ ਕਹਿੰਦੇ ਅਸੀਂ ਸੜਕ ਬਣਾ ਦਈਏ। ਅਸੀਂ ਕਿਹਾ ਪਹਿਲਾਂ ਸੀਵਰੇਜ ਪਾਓ, ਸੜਕ ਨਾ ਬਣਾਓ। ਸੜਕ ਬਾਅਦ ਚ ਬਣਾ ਲਿਆ। ਜਦ ਤੱਕ ਪਾਣੀ ਦਾ ਭਾਜੀ ਮਸਲਾ ਹੱਲ ਨਹੀਂ, ਸੜਕ ਨੂੰ ਕੀ ਕਰਾਂਗੇ ਅਸੀਂ?
ਬਿਲਕੁਲ ਜੀ। ਲੋਕ ਤੁਸੀਂ ਦੇਖੋ ਕਿੰਨੇ ਪਰੇਸ਼ਾਨ ਨੇ। ਨਾਲ ਦੀ ਨਾਲ ਮੈਂ ਕਹਾਂਗਾ ਸੜਕ ਵੀ ਦਿਖਾ, ਕੀ ਹਾਲ ਹੈ ਤੇ ਤੁਸੀਂ ਕਿਹੜਾ ਇਹ ਏਰੀਆ ਹੈ, ਕਿੰਨੇ ਕੁ ਚਿਰ ਤੋਂ ਇਸ ਇਲਾਕੇ 'ਚ ਰਹਿ ਰਹੇ ਹੋ, ਕਿੰਨੀ ਕੁ ਪਰੇਸ਼ਾਨੀ ਹੈ?
ਇਹ ਦੁਲਚੀ ਕੇ ਰੋਡ ਸੜਕ ਹੈ ਜੀ, ਲੇਕਿਨ ਇਹ ਸੜਕ ਨਾ ਦੇਖੋ, ਇੱਕ ਹੁੰਦੇ ਸੜਕ ਦੇ ਵਿੱਚ ਟੋਏ, ਇਹ ਟੋਇਆਂ ਵਿੱਚ ਸੜਕ ਹੈ, ਕਿਉਂਕਿ ਸੜਕ ਤਾਂ ਲੱਭਣੀ ਔਖੀ ਬੜੀ ਆ। ਟੋਏ ਲੱਭਣੇ ਸੌਖੇ ਨੇ, ਸੜਕ ਲੱਭਣੀ ਬੜੀ ਔਖੀ ਆ। ਔਰ ਜਦੋਂ ਦਾ ਦੇਖਿਆ ਜਾਵੇ ਇਸ ਸੜਕ ਦਾ, ਜਦੋਂ ਵੀ ਬਣੀ ਹੈ, ਇਹਦਾ ਲੈਵਲ ਹੈ ਹੀ ਨਹੀਂ।
ਜਿਹੜਾ ਆਂਦਾ ਪਿੱਛੋਂ ਸਾਰੀ ਸੜਕ ਉੱਚੀ ਕਰ ਦਿੰਦਾ, ਵਿਚਕਾਰ ਆ ਕੇ ਨੀਵਾਂ ਹੋ ਜਾਂਦਾ। ਔਰ ਇਸ ਸੜਕ ਨਾਲ ਤਾਂ ਇਦੋਂ ਤਾਂ ਲੋਕ ਮਕਾਨ ਵੇਚ-ਵੇਚ ਕੇ ਪਾਸੇ ਜਾਣ ਲਈ ਤਿਆਰ ਹੋਏ ਪਏ ਨੇ, ਇੰਨਾ ਬੁਰਾ ਹਾਲ ਆ। ਲੋਕਾਂ ਦਾ ਸਿਸਟਮ ਇਹ ਬਣ ਗਿਆ ਵੀ ਅਸੀਂ ਇੱਥੇ ਰਹਿਣ ਨਾਲੋਂ ਲੋਕ ਇੱਧਰ ਰਿਸ਼ਤੇ ਨਹੀਂ ਕਰਦੇ।
ਅੱਛਾ।
ਜਿਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ, ਪਾਣੀ ਇੱਥੇ ਰੋਜ਼ ਕੋਈ ਨਾ ਕੋਈ ਡਿੱਗਦਾ ਫਿਰਦਾ, ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦੇ ਨੇ।
ਰਿਸ਼ਤੇਦਾਰ ਵੀ ਆਉਣੋਂ ਔਖੇ ਹੋਣਗੇ, ਕਹਿੰਦੇ ਵੀ ਅਸੀਂ ਨਹੀਂ ਜਾਣਾ ਉਧਰ ਤਾਂ ਪਾਣੀ ਖੜਾ।
ਬਿਲਕੁਲ ਜੀ ਬਿਲਕੁਲ, ਆ ਲਗਾਤਾਰ 10 ਦਿਨ ਤੋਂ ਬਾਰਿਸ਼ ਹੋ ਰਹੀ ਹੈ ਔਰ ਇੱਥੇ ਫੁੱਟ ਫੁੱਟ ਡੇਢ ਡੇਢ ਫੁੱਟ ਪਾਣੀ ਖੜ ਜਾਂਦਾ। ਦੇਖਿਆ ਜਾਵੇ ਪੋਲੀਟੈਕਨਿਕ ਕਾਲਜ ਦੇ ਬੱਚੇ ਨੇ, ਇੱਧਰ ਦੇ ਪਿੰਡਾਂ ਦੇ ਸਾਰੇ ਘੱਟੋ ਘੱਟ 12-13 ਪਿੰਡ ਨੇ ਜਿਨ੍ਹਾਂ ਦੇ ਬੱਚੇ ਰੋਜ਼ ਸਕੂਲ ਆਉਂਦੇ ਆ, ਰੋਜ਼ ਜਾਂਦੇ ਆ, ਉਹ ਰੋਜ਼ ਡਿੱਗਦੇ ਨੇ ਵਿਚਾਰੇ।
ਸੋ ਬਿਲਕੁਲ ਜੀ, ਹਾਲਾਤ ਤੁਹਾਨੂੰ ਪਿੱਛੇ ਵੀ ਦਿਖਾ ਦਿੱਤੇ ਨੇ ਤੇ ਇੱਥੇ ਵੀ ਦਿਖਾਤੇ ਆ। ਲੋਕ ਔਖੇ ਆ, ਪਰੇਸ਼ਾਨ ਨੇ। ਰੋੜੇ ਇੱਥੋਂ ਵੱਡਿਆਂ ਜਿਹੜੇ ਟਰੱਕ ਨੇ ਜਾਂ ਬੱਸਾਂ ਨੇ ਜਾਂ ਵੱਡੇ ਵਹੀਕਲ ਜਿਹੜੇ ਲੰਘਦੇ, ਉਹਨਾਂ ਰੋੜੇ ਬੁੜਕ ਕੇ ਸਾਈਡ ਤੇ ਕੰਮ ਕਰਦੇ ਲੋਕਾਂ ਦੇ ਵੱਜਦੇ ਆ, ਕੱਚ ਦੇ ਸ਼ੀਸ਼ੇ ਲੋਕਾਂ ਦੇ ਟੁੱਟ ਗਏ ਆ, ਖੜੇ ਬੈਠੇ ਲੋਕਾਂ ਦੇ ਜਿਹੜੇ ਹੈਗੇ ਕੋਲੋਂ ਦੀ ਕਈ ਵਾਰ ਰੋੜੇ ਲੰਘੇ ਆ। ਪਰੇਸ਼ਾਨੀ ਦਾ ਆਲਮ ਆ, ਪਰ ਇਸ ਪਾਸੇ ਧਿਆਨ ਦੇਣ ਦੀ ਬਹੁਤ ਜਲਦ ਜ਼ਰੂਰਤ ਹੈ। ਸੋ ਸਾਡੀ ਸਰਕਾਰ ਨੂੰ, ਇਸ ਪ੍ਰਸ਼ਾਸਨ ਨੂੰ ਤੇ ਨਗਰ ਕੌਂਸਲ ਨੂੰ ਇਹ ਬੇਨਤੀ ਹੈ। ਉਧਰ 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 ਦੇਖੋ ਤੁਸੀਂ, ਆਹ ਦੇਖੋ, ਆਹ ਹਾਲਾਤ ਨੇ ਸਾਡੇ। ਗੱਲ ਕਰਦੇ ਕਰਦਿਆਂ ਵੀ ਜਿਹੜਾ ਹੈਗਾ ਲੋਕ ਕਈ ਡਿੱਗੇ ਆ, ਕਿਉਂਕਿ ਥਾਂ ਨਹੀਂ ਹੈਗਾ ਗੱਡੀਆਂ ਖਿਲਾਰਨ ਨੂੰ, ਸਕੂਟੀਆਂ ਖਿਲਾਰਨ ਨੂੰ ਥਾਂ ਹੀ ਨਹੀਂ ਹੈਗਾ। ਤਾਂ ਲੋਕ ਪਰੇਸ਼ਾਨ ਨੇ, ਕੰਮ ਕਦੋਂ ਹੋਊਗਾ? ਕਿਉਂਕਿ ਲੋਕ ਕਹਿੰਦੇ ਅਸੀਂ ਤਾਂ ਬੁੱਢੇ ਹੋ ਗਏ ਗਾਂ, ਸਾਡੇ ਹੁਣ ਪੁੱਤ ਪੋਤਰੇ ਸਕੂਲਾਂ ਜਾਣ ਲੱਗ ਗਏ ਆ, ਪਰ ਇਹ ਸੜਕ ਨਹੀਂ ਬਣੀ। ਸੜਕ ਕਦੋਂ ਬਣੂਗੀ ਇਹ ਸਮਾਂ ਦੱਸੇਗਾ। ਫਿਲਹਾਲ ਲੋਕ ਜਿਹੜੇ ਆ ਉਹ ਪਰੇਸ਼ਾਨੀ ਦੇ ਵਿੱਚ।